ਨ ਕੋਏ। ਵੇਦ ਪੁਰਾਣ ਸਿਮਰਤ ਸੁਣੇ ਬਹੁ ਬਿਧ ਕਰੋ ਵਿਚਾਰ। ਪਤਿਤ ਉਧਾਰਨ ਤੈ ਹਰਨ ਚੁੱਕਾ ਕਰੀ ਵਿਕਾਰ। ਦਾਤਾ ਪੁਰਖਾ ਬੇਨਾਥ ਤਿਸ ਬਿਨਾ ਨ ਜਾਇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਜੀ ਆਪਾਂ ਹੁਣ ਗੁਰੂ ਘਰੋਂ ਆ ਗਏ ਹਾਂ ਜੀ ਘਰ ਨੂੰ ਵਾਪਸ।
ਇੱਥੇ ਚਿੱਕੜ ਆ ਜੀ।
ਆਪਾਂ ਉੱਥੇ ਵੀ ਥੋੜੇ ਬਹੁਤ ਉਹ ਤੇਰੀ
ਮੈਂ ਤੈਨੂੰ ਆਖਿਆ ਇੱਥੇ ਚਿੱਕੜ ਆ ਜੀ।
ਆਪਾਂ ਉੱਥੇ ਵੀ ਪਟਾਕੇ ਚਲਾ ਲਏ। ਹੁਣ ਆਪਾਂ ਚਲਾਉਨੇ ਆ ਜੀ ਘਰੇ। ਠੀਕ ਆ ਜੀ, ਆਜੋ ਸਾਰੇ ਜਾਣੇ ਚਲਾਉਨੇ ਆ ਪਟਾਕੇ।
ਪਹੁੰਚੋ ਸਾਰੇ ਜਣੇ ਫਟਾਫਟ, ਛੇਤੀ ਛੇਤੀ।
ਚਲਾ ਮਿੱਤਰਾ। ਮਾਨਿਆ ਤੂੰ ਉਹ ਗਿੱਲੀ ਕਰ ਲੈਣੀ ਨਾਲ ਹੀ ਥੱਲੇ ਸੁੱਟਦੀ, ਡਰਦੇ ਨਹੀਂ ਓਏ। ਓਏ ਓਏ ਮਾਨਿਆ ਜ਼ਿਆਦਾ ਡਰਨ ਡਿਆ।
ਉਹ ਭਰਾਵਾ ਕੱਲ ਜਿਹੜੀ ਚੱਲੀ ਉਹ ਦੱਸ ਕੀ ਬਣਦਾ।
ਚੱਕ ਫਿਰ ਚੱਲ ਦੂਜੀ।
ਉਹਨਾਂ ਕਹਿਣਾ ਮੈਂ ਘਰੇ ਲੈ ਗਈ।
ਨਹੀਂ ਉੱਥੇ ਵਾਲੀਆਂ ਆਪਾਂ ਮਕਾਏ ਆ ਬਾਬੂ, ਇਹ ਤਾਂ ਪਹਿਲੀਆਂ ਪਈਆਂ ਦੀਵਾਲੀ ਵਾਲੀ। ਓਏ ਉਹ ਨਹੀਂ, ਇੰਨਾ ਹੀ ਆ ਵਿਚਾਰਾ, ਮੱਧਮ ਜਿਹਾ ਹੀ ਆ।
ਇੰਨੀ ਅਜੇ ਵੀ ਲੱਗਦੀ।
ਇਹ ਆ ਗਈ ਉਹ।
ਚੱਲ ਜਾ ਭਰਾਵਾ, ਤਾਂ ਡਰ ਹੀ ਲੱਗਦਾ ਤੇਰੇ ਤੋਂ। ਘਰ ਡਰ
ਇਹਨਾਂ ਦੀ ਆਵਾਜ਼ ਜ਼ਿਆਦੀ ਹੈ, ਇਨਕੀ ਆਵਾਜ਼ ਜ਼ਿਆਦੀ ਹੈ ਨਾ।
ਆ ਜੇ ਇਹਦਾ ਵੀ ਨਹੀਂ ਕੋਈ ਨੁਕਸਾਨ ਹੈਗਾ।
ਖੜਾ ਹੈ, ਚਲਾ ਕੇ ਵੇਖ ਲੈ। ਚੱਲ ਨਹੀਂ ਨਹੀਂ ਜ਼ਿਆਦੀ ਗੱਲ ਤੇ ਚਲਾ ਕੇ ਵੇਖ ਲੈ।
ਨਹੀਂ ਰਹਿਣ।
ਇਹ ਅੱਧੀ ਵਿਚਾਰੀ ਥੱਲੇ ਕਿੱਲ ਕੇ ਜੇ ਜਾਂਦੀ ਆ।
ਹੂੰ
ਵੇਖੀ ਚਲਾ ਕੇ ਦੋਵੇਂ ਇਕੱਠੀਆਂ ਹੈ।
ਚਲਾ ਦੋ, ਚਲਾ ਦੋ, ਚਲਾ ਦੋ।
ਓਏ ਘੁੰਮੀ ਜਾਂਦੀਆਂ ਲੈ ਹੈ।
ਲਾਉਣੀ ਦੋਵਾਂ ਨੂੰ ਹੀ ਆ ਅੱਜ।
ਓਏ ਆਹ ਲਾਈਟਰ ਚ ਨਹੀਂ ਦਮ।
ਆਹੋ ਇਹ ਵੀ ਗੱਲ। ਚੱਲ ਬੱਬੂਏ, ਦੋਵਾਂ ਨੂੰ ਲਾ ਕੇ ਆਈ ਹੁਣ।
ਤੂੰ ਹੁਣ ਕਿੱਦਾਂ ਲਾਦਾ?
ਲਾ ਦੇ, ਲਾ ਦੇ ਉਹਨੂੰ ਵੀ। ਉਹ ਚਲ ਗਈ ਜਿਆਦੀ ਤਾਂ ਇਹਨੂੰ ਵੀ ਲਾ ਦੇ ਹੁਣ ਤੇ ਵੀ ਕੰਮ ਮੁਕਾਇਦਾ ਵੀ। ਕਿੱਥੇ ਚਲ ਗਈ?
ਉਹ ਖਲੋਤੇ ਕਿੱਦਾਂ ਪਟਾਕੇ ਹੀ ਚਲਾ ਕੇ ਸੈਨਾ ਥੱਕ ਗਈ ਆ।
ਹੈਂ?
ਪਟਾਕੇ ਚਲਾ ਕੇ ਮੈਂ ਸੈਨਾ ਥੱਕ ਗਈ ਚਾਚੀ।
ਨਹੀਂ, ਮੇਰਾ ਤੇ ਸੇ ਗੁਰਦੁਆਰੇ ਹੀ ਸਿਰ ਡੈ ਪਿਆ ਸੀ ਦੁਖਣ।
ਕਿਉਂ?
ਪਟਾਕਿਆਂ ਦੀ ਆਵਾਜ਼ ਥੋੜੀ ਸੀਗੀ।
ਹੁਣ ਪੁਰਬ ਹੀ ਪੁਰਬ ਹੀ ਪੁਰਬ ਮਨਾਉਣਾ ਨਹੀਂ
ਬਹੁਤ ਜ਼ਿਆਦਾ ਪਟਾਕੇ
ਤੇਜ਼ ਹੀ, ਇੰਨੇ ਤੇਜ਼ ਨਹੀਂ ਕਦੀ ਵੀ ਹੋਏ।
ਨਹੀਂ, ਪਰ ਵਧੀਆ ਸੀ ਉਹ ਰੰਗ ਵਾਲੇ ਪਟਾਕੇ ਜੇ, ਕਿੰਨੇ ਵਧੀਆ ਮਜ਼ਾ ਆਇਆ। ਮੈਨੂੰ ਲੱਗਦਾ ਪੌਣਾ ਘੰਟਾ ਲੰਘਿਆ ਆਪਣਾ, ਹਨਾ?
ਨਹੀਂ, ਵਧੀਆ ਬਹੁਤ ਲੱਗੇ।
ਹਲਵਾਈ ਹੈਗੀ ਸੀ ਥੋੜੀ ਜੀ।
ਪਰ ਨਿਆਣੇ ਅੰਦਰ ਬਾਹਰ ਨੂੰ
ਜਿਹੜੀਆਂ ਉਦੋਂ ਬਾਹਰ ਲੈ ਜਾਓ ਬਾਹਰ ਆ ਵਾਲੇ।
ਗਿੰਦੂ ਬਾਹਰ ਲੈ ਜਾ ਇਹਨਾਂ ਨੂੰ। ਉਹ ਉੱਥੇ ਰੱਖ ਦੇ ਆ। ਆਜੋ ਆਇਆ ਸ਼ੀਰ।
ਸਾਰੇ ਪਟਾਕੇ ਆ ਲੜੀ।
ਜੇ ਤੂੰ ਹਾਂ ਨਹੀਂ, ਮੈਂ ਕਿਹਾ ਗੁਰਦੁਆਰੇ ਚਲਾ ਲੈਣੀ।
ਤੜ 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 ਲੈ ਆਵਾਂਗੇ, ਕੋਈ ਨਹੀਂ।
ਕਾਲ ਦੀ ਕੁੜੀਆਂ ਨੂੰ ਬਹੁਤ।
ਖਲੋ ਜਾ, ਇਹਨੇ ਨਿਕਲਣੀ, ਇਹਨੂੰ ਨਾ ਇਦਾਂ ਹੀ ਖੋਲਣਾ ਪੈਣਾ। ਇਹ ਹੁਣ ਇਹ ਨਹੀਂ ਪਤਾ ਕਿੱਧਰ ਨੂੰ ਖੋਲਣਾ ਵਾ। ਸ਼ੀਤ ਇਦਾਂ ਹੀ ਆ। ਹਾਂ, ਇਦਾਂ ਹੀ ਆ। ਇਹ ਹੋਰ ਮਾਨਾ ਬਹੁਤ ਵਾ ਗਾੜੀ। ਨਹੀਂ ਨਹੀਂ, ਇਹ ਹਾਲ ਹੈ। ਕੌਣ ਵਾ? ਵੇਖੀ ਚਾਚਾ ਇੱਧਰ।
ਉੱਡ ਜੋ ਲਾਗੋਂ।
ਵੇਖੀ ਨਹੀਂ, ਅੱਗ ਜਾਂਦੀ ਆ। ਆ ਸਾਰੀ ਇੱਥੇ ਤੱਕ ਅੱਗ ਹੀ।
ਜੀ ਪੂਰੀ ਆਰਤੀ ਸਾਰਾ ਉਹਨੇ ਮ- ਫੜਿਆ।
ਚੱਲ ਗਈ, ਚੱਲ ਗਈ। ਵੇਖ ਲਾ।
ਓਏ ਅੱਜ
ਸਮੀਰ ਤੇਰੇ ਵਰਗਾ ਹੀ ਚੱਲਿਆ ਈ। ਚਲੋ ਜੀ, ਹੁਣ ਆ ਵੀ ਚਲਾਏਂਗੇ।
ਕਿੰਨੀ ਸੋਹਣੀ ਸਮੈਲ ਆ।
ਮੀਰਾ ਆਇਆ ਆ ਗਏ, ਆਇਆ ਆ ਗਏ ਆ। ਪਰ ਏਦਾਂ ਨਹੀਂ ਆ, ਏਦਾਂ ਨਹੀਂਗਾ ਆ, ਬਕਵਾਸ ਜਿਹੀ ਆ।
ਆ ਵੇਖੀ, ਇਧਰ ਬਣਾਇਆ ਜੀ, ਬੜਾ ਇਹ ਪਲੇਅਰ।
ਖਲੋ ਜਾ, ਖਲੋ ਜਾ, ਖਲੋ ਜਾ।
ਇਹ ਪਲੇਅਰ ਮਾੜਾ ਏ।
ਪਤਾ ਨਹੀਂ ਥੱਲੇ ਨਾ ਡਿੱਗ ਪਏ। ਇਹ ਇੰਨਾ ਨਹੀਂ ਆ, ਇਹ ਉਹ ਵਾਲਾ ਨਹੀਂ ਕਿੰਦੂ।
ਹੁਣ ਮੇਰੇ ਨਾਲ ਟੈਸਟ ਕਰਦੇ ਆ।
ਇਹ ਵੀ ਨਹੀਂ ਆ ਕਿੰਦੂ ਐਡਾ ਖਾਸ।
ਔਰ ਮੈਂ ਕਿਹਾ ਤਾਂ ਚੱਲੂ ਤੇ ਚੱਲੂ।
ਇਹ ਮੈਨੂੰ ਲੱਗਦਾ ਚੱਲਣਾ ਹੀ ਨਹੀਂਗਾ।
ਚਲਾਊਂਗਾ ਮੈਂ।
ਕਹਿੰਦਾ ਮੂੰਹ ਨਾ ਸੜਾ ਲਈ। ਇਹ ਵੀ ਕਿਹੜਾ ਖਾਸ ਸੀ ਇਹ? ਮਾਨਿਆ ਤੂੰ ਬੈਠਾ।
ਹੁਣ ਚੰਗਾ ਹੈ, ਲਓ ਯਾਰ।
ਚਲ ਆ ਚਲਾਓ, ਆ ਜਾਓ। ਕੰਮ ਕੀ ਓਏ ਕਹਿੰਦੋ।
ਹੱਥ ਨੂੰ ਪੈਣੀ ਅੱਗ।
ਨੋ ਲਾਈਟਰ ਮਾੜਾ ਵਾ।
ਖਲੋ ਜਾ।
ਲੈ ਲੈਟਰ ਫੜਾ ਕੇ
ਲਾਈਟਰ ਮਾੜਾ ਜੀ, ਪਰੇ ਹੋ ਜਾ। ਇਹ ਨਾ
ਮੈਂ ਵੀ ਚਲਾਉਣਾ ਇੱਕ। ਚੱਲਦੇ ਹੋਗੇ ਤੇ
ਮੂੰਹ ਤੇ ਨਾ ਚੱਲ। ਇਹਦਾ ਨਹੀਂ, ਪਟਾਕਾ ਨਹੀਂ ਮਾਰਦਾ।
ਪਟਾਕਾ ਮਾਰਦੇ ਨੇ।
ਜਿਹੜਾ
ਇਹ ਕੀ ਵੈਰਾਈਟੀ ਆ?
ਹੈ ਕੁਛ।
ਹਵਾ ਹੀ ਬੜੀ ਵੱਜਣ ਡਈ ਆ।
ਅਭੀ ਸਟਾਰਟ ਹੋ ਜਾਏਗਾ।
ਸਟਾਰਟ ਤੇ ਹੋਣ ਨਹੀਂ ਡਿਆ। ਆ ਉੱਡਣ ਲੱਗੀ ਆ।
ਅਭੀ ਸਟਾਰਟ ਹੋ ਗਿਆ।
ਨਹੀਂ, ਕੋ ਨਾ ਕੋ ਤੇ ਹੋਊਗਾ। ਓਹੋ, ਮਜ਼ਾ ਮਾਰਤਾ ਕਿੰਦੂ ਉਹਨੇ। ਉਹਨੇ ਨਾਰ ਨੇ ਡੰਡ ਲਾਤੀ, ਨਾਰ ਨੇ ਡੰਡ ਲਾਤੀ। ਹੁਣ ਵੇਨੇ ਆ। ਬੜਾ ਤੇਜ਼ ਓਏ। ਚਾਚਾ ਫੜ, ਚਲਾ ਲਾ ਤੂੰ ਵੀ।
ਉਹ ਸੱਚੀ ਉਹਦੇ ਵਾਂਗੂ ਚੱਲਣ ਡਿਆ ਵਾ।
ਚਾਚੀ ਆ ਚਲਾ।
हमको डर लगता है।
ਕਿਹੜਾ ਪਿਆ ਵਾ? ਕਿੱਥੇ ਪਿਆ ਵਾ? ਮਨਜੀਤ ਕਹਿੰਦੀ ਹੱਥ ਹੀ ਫੜ ਕੇ ਨਾਰ ਚਲਾਉਣਾ। ਤਾਂ ਨੂੰ ਸੁੱਟਦੀ ਪਲਕ। ਹਵਾ ਬੜੀ ਚੱਲਣ ਡਈ ਆ, ਗੱਲ ਹੋਰ ਨਹੀਂ ਕੋਈ। ਚਾਚਾ ਚੱਲ ਖਲੋ ਜਾ। ਆ ਵੇਖੀ ਓਏ, ਹੁਣ ਇਹਨੂੰ ਅੱਗ ਕਿੱਥੇ ਲਾਉਣੀ ਆ? I don't know. ਆਵੇ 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 ਫੀਤਾ।
ਉੱਤੇ ਇਹ ਇਹਨਾਂ ਨਹੀਂ ਲੱਗਣੀ, ਉਹਨਾਂ ਲੱਗਣੀ ਆ।
ਨਹੀਂ ਨਹੀਂ, ਆ ਵੇਖੀ ਜਾਈ ਨੂੰ।
ਆ ਫੀਤਾ।
ਓ ਯਾਰ, ਇਹ ਮੈਂ ਵੀ ਵੇਖਿਆ ਵਾ, ਇੱਥੇ ਲੱਗਦੀ ਨਹੀਂ ਕਿਤੇ।
ਨਹੀਂ ਨਹੀਂ, ਆਵੇ ਆਵੇ।
ਫੀਤਾ ਵਾ। ਆਹੋ ਆਹੋ ਆਹੋ, ਫੀਤਾ ਨਿਕਲਣਾ।
ਖਲੋ ਜਾ, ਖਲੋ ਜਾ ਜੀ। ਹੁਣ ਆ ਵੇਖੀਏ।
अब इसका देखते हैं क्या बनता है। ਮੈਂ ਸ਼ਾਰਟ ਹੋਣਾ।
ਪਤਾ ਨਹੀਂ ਹੁਣ ਥੱਲੇ ਚੱਲੇ ਕਿੱਦਾਂ ਚੱਲੇ।
ਸ਼ੀਤ ਸਾਰਾ ਕਵਰ ਕਰਨਾ ਹੀ।
Short I think.
ਵੇਖਦੇ ਆ ਕੀ ਵੈਰਾਈਟੀ ਆ। ਨਹੀਂ ਤੇ ਪੁੱਠਾ ਤੇ ਨਹੀਂ ਚੱਲਦਾ।
ਕੋਈ ਗਰੰਟੀ ਨਹੀਂ ਆ।
ਲੱਗ ਕੇ ਬੰਨੇ ਚੰਦ ਕਿੱਦਾਂ ਲੱਗਾ ਕੰਧ ਨਾਲ।
ਚੱਲ ਸੇਵਕਾ, ਚੱਲ ਚੱਲ।
ਤੁਰ ਪਾ ਭਰਾ। ਲੈ ਫਿੱਟੇ ਆ ਤੇ ਹੋਰ ਹੀ ਕੋ ਹੋ ਗਿਆ। ਬਸ ਬਸ, ਤਾਰੇ ਹੀ ਆ। ਆਂਦਾ ਆਂਦਾ ਵੀਰ ਜੀ ਬਹੁਤ ਟੌਪ ਦਾ ਵਾ। ਆਂਦਾ ਵੀਰ ਜੀ ਬਹੁਤ ਟੌਪ ਦਾ। ਇਹ ਕੋਈ ਨਾ ਜਾਏ ਜੀ ਪਟਾਕੇ ਵਾਲੀ ਫੈਕਟਰੀ 'ਚ। ਮੈਨੂੰ ਤੇ ਆਪਰੇ ਪਤਾ ਲੱਗਣ ਡਿਆ। ਪੈਸੇ ਬਣਾਉਣ ਦਾ ਕਹਿ। ਓਹੋ ਹੋ ਹੋ, ਸਮਾਪਤੀ ਸਮਾਪਤੀ ਸਮਾਪਤੀ। ਹੋਏ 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 ਹੋਏ, ਪਿੱਟੇ ਮੂੰਹ, ਪਿੱਟੇ ਮੂੰਹ। ਸ਼ਮੀਤ ਉਹ ਵਿਚਾਰੇ ਦੀ ਫੀਲਿੰਗ ਹੀ ਰਹਿ ਗਈ। ਗਿੰਦੋ ਚੱਲ ਗਿਆ, ਚੱਲ ਗਿਆ। ਆਹਾ ਜਾ ਉਹ ਵਿਚਾਰੇ ਨਾਲ ਧੱਕਾ ਹੀ ਹੋ ਗਿਆ ਹੈ। ਚਲਾ ਚਲਾ ਲਾ ਭਰਾਵਾ।
ਲੱਭ ਲੈ ਓਏ, ਮੈਂ ਬਰੂਨੋ ਆ ਗਿਆ।
ਆਂਦਾ ਮੈਂ ਬਰੂਨੋ ਆ ਗਿਆ।
ਬਰੂਨੋ ਦਾ ਤੇ ਬੁਰਾ ਹਾਲ ਉਹ ਤੇ ਆਪਣੇ ਬਿਸਤਰੇ 'ਚ ਵੜਿਆ।
ਬਰੂਨੋ ਦਾ ਤਾਂ ਬੁਰਾ ਹਾਲ ਵਿਚਾਰੇ ਦਾ।
ਹੁਣ ਅਸੀਂ ਥੱਕ ਗਏ ਆ, ਬਹੁਤ ਸਾਰੇ ਪਟਾਕੇ ਚਲਾਏ, ਬਹੁਤ ਇੰਜੋਏ ਕੀਤਾ।
ਵੀਡੀਓ ਭਾਵੇਂ ਘੱਟ ਬਣਾਈ ਗੁਰਦੁਆਰੇ, ਪਰ ਬਹੁਤ ਮਜ਼ਾ ਆਇਆ ਹੈ।
ਗੁਰਦੁਆਰੇ
ਗੁਰਦੁਆਰੇ ਪਤਾ ਕੀ ਸੀ? ਉੱਥੇ ਇਹ ਵੀ ਦੌਰਾ ਚਲਾ ਲਈਏ, ਫਿਰ ਚਾਹ ਥੋੜੀ ਜਿਹੀ ਬਣਾਈ ਆ।
ਗੁਰਦੁਆਰੇ ਵੀਡੀਓ ਬਣਾਈ? ਅੱਛਾ, ਪਰ ਬਹੁਤ ਤੇਜ਼ ਤੇਜ਼
ਓਏ ਓ ਡਰ ਗਿਆ, ਆਪੇ ਆਪੇ ਡਰ ਗਿਆ।
ਚਲਾਉਣ ਵਾਲੇ ਜ਼ਿਆਦਾ ਜਾਣੇ ਸੀ ਨਾ ਗੁਰਦੁਆਰੇ।
ਅਸੀਂ ਘੱਟੋ ਘੱਟ ਮੈਨੂੰ ਲੱਗਦਾ ਪੰਦਰਾਂ ਵੀਹ ਜਣੇ ਸੀ, ਤਾਈਓ ਪਤਾ ਨਹੀਂ ਲੱਗਾ, ਤਾਈਓ ਅੱਧੇ ਪੌਣੇ ਘੰਟੇ ਸਮਾਪਤ ਕਰਦੇ।
ਹਾਂ ਹਾਂ, ਸਾਰਿਆਂ ਨੇ ਕਿੰਨੇ ਕਿੰਨੇ ਜਾਣੇ ਠਾ ਠਾ ਹੋਈ ਜਾਂਦੀ।
ਪਰ ਪਟਾਕੇ ਬਹੁਤ ਵਧੀਆ ਸੀ।
ਇਹ ਕਿਹੜਾ ਵਾ? ਇਹ ਕਿਹੜਾ ਵਾ? ਡੀਆਈ ਭੰਬੀਰੀ ਜੀ ਜਾਂਦਾ ਉਹ ਤੇਰੇ ਹੁਣ ਤੇਰੇ ਵਾਲਾ ਸ਼ਾਰਟ ਫੇਕ ਹਨਾ ਚਾਚਾ, ਮੱਧ ਵਾਲੇ ਦਿਨ ਠੀਕ ਆ।
ਉਹ ਵੀ ਭੰਬੀਰੀ ਜੀ ਆ।
ਆ ਜਿਹੜੇ ਰਹਿ ਗਏ ਇਹ ਵੀ ਮੱਧ ਵਾਲੇ ਦਿਨ ਗੁਰਦੁਆਰੇ, ਕਿਉਂਕਿ ਅਖੰਡ ਪਾਠ ਸਾਹਿਬ ਰੱਖਣਾ ਨੌਂ ਤਰੀਕ ਨੂੰ ਹੈ।
ਬਾਬਾ ਕਹਿੰਦਾ ਵੀ ਉਦੋਂ ਨੂੰ ਚਲਾਵਾਂਗੇ।
ਬਸ ਠੀਕ ਆ, ਨੌਂ ਤਰੀਕ ਨੂੰ ਅਖੰਡ ਪਾਠ ਸਾਹਿਬ ਰੱਖਣਾ ਤੇ ਉਦਣ ਚਲਾਵਾਂਗੇ ਹੋਰ ਪਟਾਕੇ। ਚਲੋ ਜੀ, ਚੰਗਾ ਜੀ, ਸਾਰਿਆਂ ਨੂੰ ਸਾਡੇ ਵੱਲੋਂ ਫੇਰ ਤੋਂ ਇੱਕ ਵਾਰ ਲੱਖ ਲੱਖ ਵਧਾਈਆਂ ਪ੍ਰਕਾਸ਼ ਪੁਰਬ ਦੀਆਂ।
ਲੱਖ ਲੱਖ ਵਧਾਈਆਂ।
ਤੇ ਹਰ ਜਗ੍ਹਾ ਹੀ ਮਨਾਇਆ ਗਿਆ ਜੀ, ਸਾਡੇ ਇੱਥੇ ਵੇਖਿਆ ਜਾਂਦਾ। ਕੀ ਕੀ ਹੋਇਆ ਵਾ?
ਵਧਾਈਆਂ ਨੀ ਦਿੱਤੀਆਂ
ਚਾਚੀ ਦੀ ਫੋਟੋ ਨਹੀਂ ਆਉਣ ਡਈ।
ਗਾੜੀ ਹੋ ਗਿਆ, ਮੈਂ ਲੱਖ ਲੱਖ ਵਧਾਈਆਂ ਦੇਣ ਲੱਗੀ।
ਗਾੜੀ ਹੋ ਗਿਆ ਮੁੱਕੀ ਮਾਰੀ
ਨਹੀਂ ਨਹੀਂ ਨਹੀਂ, ਮੈਂ ਨਹੀਂ ਕੀਤਾ ਮਰੇ।
ਆਪ ਕਿੱਦਾਂ?
ਮੈਂ ਤਾਂ ਕਹਿਣ ਲੱਗੀ ਕਿ ਸਾਰਿਆਂ ਨੂੰ ਮੇਰੇ ਵੱਲੋਂ ਵੀ ਲੱਖ ਲੱਖ ਵਧਾਈਆਂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ।
ਚਲੋ ਸਾਡੀ ਚਾਚੀ ਵੱਲੋਂ ਵੀ ਲੱਖ ਲੱਖ ਵਧਾਈਆਂ ਹੈ। ਚਲੋ ਜੀ, ਬਹੁਤ ਵਧੀਆ ਲੱਗਾ ਅੱਜ ਤੇ ਅਸੀਂ ਇੰਜੋਏ ਕੀਤਾ।
ਬਹੁਤ ਇੰਜੋਏ ਕੀਤਾ।
ਚਲੋ ਚੰਗਾ ਜੀ ਸਾਰਿਆਂ ਨੂੰ।
ਅੱਗੇ ਡੇ ਚਲਾਉਣ।
ਕੋਈ ਨਹੀਂ। ਹਾਏ ਓਏ, ਚਲਾ ਛੱਡਿਆ ਈ ਕੁੜੀ ਨੇ। ਆ ਕਿਹਨੇ ਛੱਡਤਾ ਵਾ?